ਵਾਹਿਗੁਰੂ ਸਾਹਿਬ ਜੀ। ਆਪ ਉਪਦੇਸ਼ੈ ਸਮਝੈ ਆਪ,
ਉਪਦੇਸੈ ਸਮਝੈ ਆਪ,
ਆਪੇ ਰਚਿਆ ਸਭ ਕੈ ਸਾਥ।
ਆਪੇ ਰਚਿਆ ਸਭ ਕੈ ਸਾਥ।
ਆਪ ਕੀਨੋ ਆਪਣ ਵਿਸਥਾਰ,
ਆਪ ਕੀਨੋ ਆਪਨ ਵਿਸਥਾਰ।
ਸਭ ਕਛ ਉਸ ਕਾ ਉਹ ਕਰਨੈ ਹਾਰ।
ਸਭ ਕਿਛ ਉਸ ਕਾ ਕਉ ਕਰੈ ਹਾਰ।
ਉਸ ਤੇ ਭਿੰਨ ਕਹੋ ਕਿਛ ਹੋਏ,
ਤੇ ਭਿੰਨ
ਥਾਨ ਥਨੰਤਰ ਏਕੈ ਸੋਏ। ਆਪਣੇ ਚਲਤ ਆਪ ਕਰਣੈ ਹਾਰ, ਕੌਤਕ ਕਰੈ ਰੰਗ ਆਪਾਰ। ਮਨ ਮੈਂ ਆਪ ਮਨ ਆਪਣੇ ਮਾਹਿ, ਨਾਨਕ ਕੀਮਤ ਕਹਿਣ ਨ ਜਾਏ। ਮਨ ਮੈਂ ਆਪ ਮਨ ਆਪਣੇ ਮਾਹਿ, ਨਾਨਕ ਕੀਮਤ ਕਹਿਣ ਨ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਸ਼ੁਭਾਈਮਾਨ ਗੁਰੂ ਪਿਆਰ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ Sukhmanisahib ਜੀ ਦੀ ਬਾਰ੍ਹਵੀਂ ਅਸ਼ਟਪਦੀ ਦੀ ਇਹ ਸੱਤਵੀਂ ਪੌੜੀ ਦਾ ਪਾਠ ਆਪਾਂ ਉਚਾਰਨ ਕੀਤਾ ਹੈ। ਅੱਜ ਇਸੇ ਪਾਵਨ ਪੌੜੀ ਦੀ ਸਮਝਣਾ ਹੈ, ਆਪਾਂ ਵਿਚਾਰਨਾ ਹੈ। ਜੇਕਰ ਗੰਭੀਰਤਾ ਦੇ ਨਾਲ, ਗਹਿਰਤਾ ਦੇ ਨਾਲ ਅਸੀਂ ਗੁਰਮੁਖੋ ਗੁਰੂ ਦੀ ਬਾਣੀ ਦੀ ਵਿਚਾਰ ਕਰੀਏ ਨਾ, ਗੁਰੂ ਨੂੰ ਸਮਝਣ ਦਾ ਯਤਨ ਕਰੀਏ, ਤੇ ਇੰਜ ਲੱਗਦਾ ਵੀ ਗੁਰੂ ਪਾਤਸ਼ਾਹ ਇੱਕ ਬੱਚੇ ਦੀ ਤਰ੍ਹਾਂ ਸਾਡੀ ਪਾਲਣਾ, ਸਾਡੀ ਪੋਸ਼ਣਾ ਕਰਦੇ ਹੈ।
ਦੁਨੀਆ ਦੇ ਵਿੱਚ ਕੋਈ ਕਿੰਨਾ ਵੀ ਸਾਨੂੰ ਪਿਆਰ ਕਰਦਾ ਹੋਵੇ, ਪਰ ਸਿਰਫ ਤੇ ਸਿਰਫ ਇੱਕ ਮਾਂ ਤੇ ਇੱਕ ਪਿਓ ਹੀ ਹੁੰਦੇ ਨੇ ਜਿਹੜੇ ਕਹਿੰਦੇ ਨੇ ਸਾਡਾ ਬੱਚਾ ਸਾਡੇ ਤੋਂ ਵੀ ਅੱਗੇ ਚਲਾ ਜਾਏ। ਬੇਨਤੀ ਬੜੇ ਧਿਆਨ ਨਾਲ ਸਮਝੋ। ਹੋਣਗੇ ਰਿਸ਼ਤੇਦਾਰ, ਸੱਜਣ ਮਿੱਤਰ ਹੋਣਗੇ, ਪਰ ਜੇ ਕੋਈ ਇਹ ਚਾਹੁੰਦਾ ਨਾ ਵੀ ਸਾਡਾ ਪੁੱਤਰ ਸਾਡੇ ਤੋਂ ਵੀ ਅੱਗੇ ਲੰਘ ਜਾਏ, ਤੇ ਸਿਰਫ ਉਹ ਇਕੱਲੇ ਗੁਰਮੁਖੋ ਮਾਤਾ ਪਿਤਾ ਹੀ ਹੁੰਦੇ ਹੈ। ਇਸੇ ਤਰ੍ਹਾਂ ਗੁਰੂ ਜੀ ਸਿੱਖ ਨੂੰ ਇੰਨਾ ਪਿਆਰ ਕਰਦੇ ਨੇ, ਕਹਿੰਦੇ ਨੇ ਇਹ ਸਿੱਖ ਪਰਮੇਸ਼ਰ ਦਾ ਰੂਪ ਹੀ ਹੋ ਜਾਏ, ਇਹ ਪਰਮੇਸ਼ਰ ਹੀ ਬਣ ਜਾਏ। ਔਰ ਸਾਨੂੰ ਸਮਝ, ਸਾਨੂੰ ਗਿਆਨ, ਜਿਵੇਂ ਗੁਰੂ ਜੀ ਸਾਨੂੰ ਸਵਾਰਦੇ ਨੇ, ਜਿਵੇਂ ਗੁਰੂ ਜੀ ਸਾਨੂੰ ਸ਼ਿੰਗਾਰਦੇ ਨੇ, ਉਹਦੇ ਵਿੱਚੋਂ ਇੱਕੋ ਹੀ ਸਮਝ ਪੈਂਦੀ ਹੈ ਕਿ ਸੱਚਮੁੱਚ ਗੁਰੂ ਆਪਣੇ ਸਿੱਖ ਨੂੰ ਪਰਮੇਸ਼ਰ ਵਾਹਿਗੁਰੂ ਦਾ ਸੱਚਾ ਰੂਪ ਬਣਾਉਣਾ ਚਾਹੁੰਦੇ ਹੈ। ਇੱਕ ਬਚਨ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅੰਦਰ, ਭਗਤ ਸਾਹਿਬ ਦਾ, ਕਹਿਤ ਨਾਮਦੇਵ ਸੁਨੋ ਤਿਲੋਚਨ, ਬਾਲਕ ਪਾਲਣ ਪੌਢੀਅਲੇ। ਨਾਮਦੇਵ ਕਹਿੰਦੇ ਨੇ, ਹੇ ਤਰਲੋਚਨ ਜੀ ਸੁਣੋ। ਦੋਨੋਂ ਮਿੱਤਰ ਸਨ, ਸਮਕਾਲੀ ਸਨ, ਦੋਨੋਂ ਭਗਤ ਸਾਹਿਬਾਨ। ਪਰਮੇਸ਼ਰ ਵਾਹਿਗੁਰੂ ਆਪਣੇ ਸੇਵਕਾਂ ਦੀ ਪਾਲਣਾ ਕਿਵੇਂ ਕਰਦਾ ਹੈ? ਜਿਵੇਂ ਇੱਕ ਮਾਂ ਬੱਚੇ ਨੂੰ ਪੰਘੂੜੇ ਵਿੱਚ ਪਾ ਕੇ ਪਾਲਣਾ ਕਰਦੀ ਹੈ। ਕਿਵੇਂ ਕਰਦੀ ਹੈ? ਬਾਲਕ ਪਾਲਣ ਪੌਢੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਬਾਰ ਮਾਂ ਪ੍ਰਸ਼ਾਦਾ ਬਣਾਉਂਦੀ ਫਿਰਦੀ ਹੈ, ਕੱਪੜੇ ਧੋਂਦੀ ਹੈ, ਰੋਟੀਆਂ ਬਣਾਉਂਦੀ ਹੈ, ਝਾੜੂ ਵੀ ਮਾਰਦੀ ਹੈ, ਤੇ ਬੱਚਾ ਕਮਰੇ ਦੇ ਅੰਦਰ ਸੁੱਤਾ ਪਿਆ ਹੁੰਦਾ ਛੋਟਾ ਜਿਹਾ। ਮਾਂ ਕੰਮ ਭਾਵੇਂ ਕੋਈ ਵੀ ਕਰ ਰਹੀ ਹੈ, ਪਰ ਸੁਰਤ ਉਹਦੀ ਆਪਣੇ ਬੱਚੇ ਦੇ ਵਿੱਚ ਹੈ। ਇਹ ਜਾਗ ਨਾ ਪਏ ਕਿਤੇ, ਕਿਤੇ ਰੋਣ ਨਾ ਲੱਗ ਪਏ। ਔਰ ਹੁੰਦਾ ਹੈ, ਬਾਲਕ ਰੋ ਕੇ ਉੱਠ ਕੇ ਰੋਣਾ ਸ਼ੁਰੂ ਕਰਦਾ ਹੈ ਤੇ ਮਾਂ ਕਿਤਨੀ ਵੀ ਦੂਰ ਹੋਵੇ, ਸਭ ਤੋਂ ਪਹਿਲਾਂ ਮਾਂ ਨੂੰ ਉਹ ਬਚਨ ਸੁਣਾਈ ਦਿੰਦਾ ਹੈ, ਉਹਦਾ ਰੋਣਾ ਸੁਣਾਈ ਦਿੰਦਾ ਹੈ।
ਕਿਉਂਕਿ ਮਾਂ ਦਾ ਪੁੱਤਰ ਨਾਲ ਜਿਹੜਾ ਸੰਬੰਧ ਹੈ ਨਾ, ਉਹ ਕੇਵਲ ਬਾਹਰ ਦੇ ਰਿਸ਼ਤੇ ਦਾ ਨਹੀਂ ਹੈ, ਉਹ ਅੰਦਰ ਦੀਆਂ ਆਂਦਰਾਂ ਦਾ ਹੈ। ਉਹ ਅੰਦਰ ਤੋਂ ਜੁੜੀ ਹੋਈ ਹੈ ਆਪਣੇ ਪੁੱਤਰ ਦੇ ਨਾਲ। ਇਸੇ ਤਰ੍ਹਾਂ ਗੁਰਮੁਖੋ ਪਰਮੇਸ਼ਰ ਦਾ ਧਿਆਨ, ਜਿਵੇਂ ਮਾਂ ਕੁਛ ਵੀ ਕਰਦੀ ਹੋਵੇ ਉਹਦਾ ਧਿਆਨ ਆਪਣੇ ਪੁੱਤਰ ਦੇ ਵਿੱਚ ਹੈ। ਵਾਹਿਗੁਰੂ ਪਰਮੇਸ਼ਰ ਜੀ ਸਾਰੇ ਜਗਤ ਦੇ ਪਸਾਰੇ ਨੂੰ ਚਲਾ ਰਹੇ ਨੇ, ਪਰ ਉਹਦਾ ਧਿਆਨ ਸਦਾ ਪਰਮੇਸ਼ਰ ਦਾ ਸਾਡੇ ਵਿੱਚ ਰਹਿੰਦਾ ਹੈ। ਕਿਉਂ? ਕਿਉਂਕਿ ਉਹ ਮਾਤਾ ਤੇ ਪਿਤਾ ਵਰਗਾ ਹੈ। ਇਸ ਕਰਕੇ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੀ ਉਸ ਵਾਹਿਗੁਰੂ ਪਰਮੇਸ਼ਰ ਜੀ ਦੀ ਬੇਅੰਤਤਾ ਨੂੰ ਬਿਆਨ ਕੀਤਾ ਹੈ। ਕੀ ਕਹਿੰਦੇ ਨੇ? ਆਰੰਭਤਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ, ਤੁਸੀਂ ਦੇਖੋ, ਆਪ ਉਪਦੇਸ਼ੈ ਸਮਝੈ ਆਪ, ਆਪ ਉਪਦੇਸ਼ੈ ਸਮਝੈ ਆਪ। ਹੁਣ ਦੋ ਚੀਜ਼ਾਂ ਨੇ, ਉਪਦੇਸ਼ ਕਰਨ ਵਾਲਾ ਗੁਰੂ ਹੁੰਦਾ ਹੈ, ਸਮਝਣ ਵਾਲਾ ਸੇਵਕ ਹੁੰਦਾ ਹੈ। ਦੋ ਹੀ ਚੀਜ਼ਾਂ ਨੇ। ਉਪਦੇਸ਼ ਕਰਨ ਵਾਲਾ ਕੌਣ ਹੈ? ਗੁਰੂ। ਸਮਝਣ ਵਾਲਾ ਕੌਣ ਹੈ? ਸਿੱਖ, ਚੇਲਾ। ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਗੁਰਮੁਖੋ ਖਾਲਸਾ ਪ੍ਰਗਟ ਦਿਵਸ ਦੇ ਉੱਪਰ ਆਪੇ ਗੁਰ ਚੇਲਾ ਨੂੰ ਪ੍ਰਗਟ ਕੀਤਾ ਨਾ ਸੰਸਾਰ ਸਾਹਮਣੇ, ਵੀ ਉਹ ਆਪ ਹੀ ਗੁਰੂ ਹੈ ਤੇ ਆਪ ਹੀ ਚੇਲਾ ਹੈ। ਵਾਹਿਗੁਰੂ ਪਰਮੇਸ਼ਰ ਆਪ ਹੀ ਗੁਰੂ ਬਣ ਕੇ ਬੈਠਦਾ ਹੈ ਤੇ ਆਪ ਹੀ ਸੇਵਕ ਬਣ ਕੇ, ਚੇਲਾ ਬਣ ਕੇ ਬੈਠਦਾ ਹੈ। ਬਿਲਕੁਲ ਉਹੀ ਗੱਲ ਨਾ ਇੱਥੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਪਹਿਲਾਂ ਹੀ ਬਿਆਨ ਕਰ ਰਹੇ ਨੇ, ਆਪ ਉਪਦੇਸ਼ੈ। ਗੁਰੂ ਦੇ ਵਿੱਚ ਬਿਰਾਜਮਾਨ ਹੋ ਕੇ ਉਹ ਵਾਹਿਗੁਰੂ ਪਰਮੇਸ਼ਰ ਸਾਰਿਆਂ ਨੂੰ ਉਪਦੇਸ਼ ਦੇ ਰਿਹਾ ਹੈ। ਆਪ ਉਪਦੇਸ਼ ਹੈ, ਆਪ ਹੀ ਉਪਦੇਸ਼ ਦਿੰਦਾ ਹੈ। ਗੁਰੂ ਵਿੱਚ ਪਰਮੇਸ਼ਰ ਹੀ ਤੇ ਬੈਠਾ ਹੈ ਨਾ, ਤੇ ਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਨੇ। ਇਹਦਾ ਅਰਥ ਗੁਰੂ ਦੇ ਵਿੱਚ ਬੈਠ ਕੇ ਉਹ ਵਾਹਿਗੁਰੂ ਪਰਮੇਸ਼ਰ ਸਾਨੂੰ ਉਪਦੇਸ਼ ਦਿੰਦਾ ਹੈ। ਆਪ ਉਪਦੇਸ਼ ਹੈ, ਸਮਝੈ ਆਪ। ਜਿਹੜੇ ਸਾਹਮਣੇ ਸਮਝਣ ਵਾਲੇ ਬੈਠੇ ਨੇ, ਸਿੱਖ ਨੇ, ਕਹਿਣ ਲੱਗੇ ਉਹਨਾਂ ਵਿੱਚ ਪਰਮੇਸ਼ਰ ਬੈਠ ਕੇ ਸਮਝ ਰਿਹਾ ਹੈ। ਉਹ ਵਾਹਿਗੁਰੂ ਪਰਮੇਸ਼ਰ ਆਪ ਹੀ ਗੁਰੂ ਬਣ ਜਾਂਦਾ ਹੈ, ਆਪ ਹੀ ਸੇਵਕ ਬਣ ਜਾਂਦਾ ਹੈ। ਸਮਝਣ ਵਾਲਿਆਂ ਦੇ ਵਿੱਚ ਵੀ ਉਹਦੀ ਸੱਤਿਆ ਹੈ, ਬੋਲਣ ਵਾਲਿਆਂ ਵਿੱਚ ਵੀ ਉਹਦੀ ਸੱਤਿਆ ਹੈ, ਸਿੱਖਿਆ ਲੈਣ ਵਾਲੇ ਵਿੱਚ ਵੀ ਉਹੀ ਬੈਠਾ ਹੈ, ਸਿੱਖਿਆ ਦੇਣ ਵਾਲੇ ਵਿੱਚ ਵੀ ਉਹੀ ਬੈਠਾ ਹੈ। ਹਰ ਪਾਸੇ ਉਹ ਵਾਹਿਗੁਰੂ ਪਰਮੇਸ਼ਰ ਹੀ ਤਾਂ ਹੈ।
ਜਿਸ ਦਿਨ ਭਾਗਾਂ ਵਾਲਿਓ ਗੁਰੂ ਗੋਬਿੰਦ ਰਾਏ ਸਾਹਿਬ, ਕਿਉਂਕਿ ਪਹਿਲਾਂ ਤੇ ਨਾਮ ਗੋਬਿੰਦ ਰਾਏ ਸੀ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਸਾਢੇ ਕੁ ਛੇ ਸਾਲ ਦੀ ਉਮਰ ਸੀ, ਪਟਨਾ ਸਾਹਿਬ ਤੋਂ ਚਾਲੇ ਪਾਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਨੇ ਸੁਨੇਹਾ ਘੱਲਿਆ ਸੀ, ਹੁਣ ਤੁਸੀਂ ਅਨੰਦਪੁਰ ਸਾਹਿਬ ਆ ਜਾਓ, ਕਿਉਂਕਿ ਆਪਣੀ ਜ਼ਿੰਦਗੀ ਦੇ ਪਹਿਲੇ ਸਾਢੇ ਕੁ ਛੇ ਸਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਟਨਾ ਸਾਹਿਬ ਗੁਜ਼ਰੇ ਨੇ। ਤੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਗੁਰਮੁਖੋ ਫਤਿਹ ਚੰਦ ਮੈਣੀ ਦੀ ਰਾਣੀ ਨੇ ਆਪਣਾ ਪੁੱਤ ਹੀ ਬਣਾਇਆ ਸੀ ਨਾ ਗੁਰੂ ਗੋਬਿੰਦ ਰਾਏ ਨੂੰ। ਰੋਜ਼ਾਨਾ ਉਹਦੀ ਗੋਦ ਵਿੱਚ ਜਾ ਕੇ ਬੈਠਦੇ ਸਨ, ਉਹਦੇ ਘਰ ਔਲਾਦ ਕੋਈ ਨਹੀਂ ਸੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਪਣੀ ਪਹਿਲੀ ਉਦਾਸੀ ਦੇ ਉੱਪਰ ਗਏ ਸੀ ਪਟਨਾ ਸਾਹਿਬ, ਤੇ ਉਸ ਸਮੇਂ ਸਾਲਸ ਰਾਏ ਜੌਹਰੀ ਮਿਲਿਆ ਸੀ, ਉਹਨੇ ਅਰਦਾਸ ਕੀਤੀ ਸੀ, ਪਾਤਸ਼ਾਹ ਮੇਰੇ ਘਰ ਚਰਨ ਪਾਓ। ਤੇ ਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਸਾਲਸ ਰਾਏ ਅਜੇ ਸਮਾਂ ਨਹੀਂ ਆਇਆ। ਉਹ ਕਹਿਣ ਲੱਗਾ, ਪਾਤਸ਼ਾਹ ਇੱਕ ਰਾਤ ਨਾ ਰੁਕੋ, ਇੱਕ ਪਲ ਹੀ ਮੇਰੇ ਘਰ ਚਰਨ ਪਾ ਦਿਓ। ਪਾਤਸ਼ਾਹ ਕਹਿਣ ਲੱਗੇ, ਆਵਾਂਗੇ, ਦਿਨ ਨਹੀਂ ਕਈ ਸਾਲ ਤੇਰੇ ਘਰ ਵਿੱਚ ਰਹਿ ਕੇ ਖੇਡ ਕੇ ਜਾਵਾਂਗੇ, ਤੂੰ ਹੋਣਾ ਨਹੀਂ, ਤੇਰੀ ਔਲਾਦ ਸਾਨੂੰ ਪਹਿਚਾਣ ਲਏਗੀ, ਤੂੰ ਨਹੀਂ ਹੋਣਾ, ਤੇਰੀ ਔਲਾਦ ਸਾਨੂੰ ਪਹਿਚਾਣ ਲਏਗੀ। ਰਹੀ ਹੋਇਆ ਗੁਰਮੁਖੋ। ਦਸਵੇਂ ਰੂਪ ਦੇ ਵਿੱਚ ਫਿਰ ਜਿਹੜਾ ਫਤਿਹ ਚੰਦ ਮੈਣੀ ਹੈ, ਇਹ ਗੁਰਮੁਖੋ ਸਾਲਸ ਰਾਏ ਜੌਹਰੀ ਦੀ ਅੰਸ਼ਵੰਸ਼ੀ ਤਾਂ ਹੈ ਅੱਗੇ। ਜਦੋਂ ਫਤਿਹ ਚੰਦ ਮੈਣੀ ਦੀ ਰਾਣੀ ਨੂੰ ਇਹ ਖਬਰ ਮਿਲਦੀ ਹੈ ਨਾ ਵੀ ਮੇਰੇ ਪੁੱਤਰ ਨੇ ਕੱਲ੍ਹ ਨੂੰ ਚਲੇ ਜਾਣਾ ਹੈ, ਗੋਬਿੰਦ ਰਾਏ ਨੇ ਕੱਲ੍ਹ ਨੂੰ ਚਲੇ ਜਾਣਾ ਤੇ ਮੇਰੀ ਗੋਦ ਫਿਰ ਸੁੰਨੀ ਹੋ ਜਾਣੀ ਹੈ। ਕਿਤੇ ਗੁਰਮੁਖੋ ਪਟਨਾ ਸਾਹਿਬ ਜਾਓ ਨਾ ਅੱਜ, ਤੇ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਮੈਣੀ ਸੰਗਤ, ਅੱਜ ਵੀ ਬਣਿਆ ਹੋਇਆ, ਉਹ ਉਹੀ ਥਾਂ ਹੈ, ਉਹ ਉਹ ਫਤਿਹ ਚੰਦ ਮੈਣੀ ਦਾ ਘਰ ਹੀ ਸੀ ਸਾਰਾ। ਸ਼ਾਮ ਦਾ ਸਮਾਂ ਸੀ, ਗੋਬਿੰਦ ਰਾਏ ਸਾਹਿਬ ਫਤਿਹ ਚੰਦ ਮੈਣੀ ਦੀ ਰਾਣੀ ਦੇ ਕੋਲ ਪਹੁੰਚਦੇ ਨੇ ਤੇ ਮਾਂ ਨੂੰ ਪਤਾ ਲੱਗ ਚੁੱਕਿਆ ਸੀ ਮੇਰੇ ਪੁੱਤ ਨੇ ਕੱਲ੍ਹ ਨੂੰ ਚਲੇ ਜਾਣਾ ਹੈ। ਕਹਿਣ ਲੱਗੇ, ਪੁੱਤਰ ਤੂੰ ਤੇ ਕੱਲ੍ਹ ਨੂੰ ਚਲੇ ਜਾਣਾ ਹੈ ਤੇ ਮੇਰੀ ਗੋਦ ਤਾਂ ਸੁੰਨੀ ਹੋ ਜਾਣੀ ਹੈ, ਮੇਰਾ ਤੇ ਵਿਹੜਾ ਹੀ ਸੁੰਨਾ ਹੋ ਜਾਣਾ ਹੈ। ਤੇ ਗੋਬਿੰਦ ਰਾਏ ਸਾਹਿਬ ਨੇ ਸਾਢੇ ਛੇ ਸਾਲ ਦੀ ਉਮਰ ਸੀ, ਕਹਿਣ ਲੱਗੇ, ਮਾਂ ਮੈਂ ਸਦਾ ਤੇਰੇ ਨਾਲ ਆ, ਮੈਂ ਤੇ ਸਦਾ ਹੀ ਤੇਰੇ ਅੰਗ ਸੰਗ ਆ, ਤਾਂ ਇੱਥੋਂ ਤੇ ਕਦੇ ਦੂਰ ਨਹੀਂ ਜਾਵਾਂਗਾ। ਤੇ ਫਤਿਹ ਚੰਦ ਮੈਣੀ ਦੀ ਰਾਣੀ ਕਹਿਣ ਲੱਗੀ, ਪੁੱਤਰ ਤੂੰ ਇੱਕ ਹੈ, ਮੇਰੇ ਕੋਲ ਹੋਵੇਂਗਾ ਤੇ ਗੁਜਰੀ ਦੇ ਕੋਲ ਨਹੀਂ ਹੋਣਾ, ਜੇ ਗੁਜਰੀ ਦੀ ਮਾਂ ਗੁਜਰੀ ਦੇ ਕੋਲ ਹੋਵੇਂਗਾ ਤੇ ਮੇਰੇ ਕੋਲ ਨਹੀਂ ਹੋਣਾ।
ਕਿਉਂਕਿ ਉਹ ਪੁੱਤਰ ਦੀ ਨਜ਼ਰ ਨਾਲ ਦੇਖਦੀ ਹੈ, ਮੇਰਾ ਪੁੱਤ ਹੈ ਇਹ। ਤੇ ਇਤਿਹਾਸਕਾਰ ਕਹਿੰਦੇ ਨੇ ਗੁਰਮੁਖੋ, ਇੱਕ ਇੱਕ ਵੱਡਾ ਨਾ ਤਲਾਬ ਬਣਿਆ ਹੋਇਆ ਸੀ ਰਾਜੇ ਫਤਿਹ ਚੰਦ ਮੈਣੀ ਦੇ ਮਹਿਲ ਦੇ ਵਿੱਚ ਨਾ ਵੱਡਾ ਤਲਾਬ ਬਣਿਆ ਹੋਇਆ ਸੀ, ਤੇ ਥੋੜਾ ਥੋੜਾ ਹਨੇਰਾ ਸੀ ਤੇ ਚੰਦਰਮਾ ਸੀ ਆਕਾਸ਼ ਦੇ ਵਿੱਚ। ਪਕੜ ਕੇ ਫਤਿਹ ਚੰਦ ਮੈਣੀ ਦੀ ਰਾਣੀ ਦੀ ਬਾਂਹ ਨਾ ਤੇ ਤਲਾਬ ਦੇ ਕਿਨਾਰੇ ਲੈ ਗਏ। ਲਿਜਾ ਕੇ ਤੇ ਇੰਜ ਕਹਿਣ ਲੱਗੇ, ਮਾਂ ਇਹ ਦੱਸ ਵੀ ਚੰਦਰਮਾ ਇੱਕ ਹੈ ਕਿ ਦੋ? ਕਹਿਣ ਲੱਗੀ, ਪੁੱਤਰ ਇੱਕੋ ਹੀ ਹੈ, ਚੰਦਰਮਾ ਤੇ ਇੱਕੋ ਹੀ ਹੈ। ਆਓ ਦੇਖ ਪਾਣੀ 'ਚ ਚੰਦਰਮਾ ਹੈ ਨਾ? ਕਹਿਣ ਲੱਗੇ ਹਾਂ। ਆਓ ਅਸਮਾਨ ਵਿੱਚ ਵੇਖ ਚੰਦਰਮਾ ਹੈ ਨਾ? ਕਹਿਣ ਲੱਗੇ ਹਾਂ। ਗੁਰਮੁਖੋ ਉੱਪਰ ਚੰਦਰਮਾ, ਥੱਲੇ ਚੰਦਰਮਾ ਦੀ ਪਾਣੀ 'ਚ ਪਰਛਾਈ ਪੈਂਦੀ ਸੀ। ਜੇ ਮਾਈ ਮੇਰੀਏ, ਇੱਕ ਚੰਦਰਮਾ ਦੋ ਥਾਵਾਂ ਉੱਤੇ ਹੋ ਸਕਦਾ ਹੈ, ਇੱਕ ਅਸਮਾਨ ਵਿੱਚ ਹੋ ਸਕਦਾ ਹੈ, ਇੱਕ ਪਾਣੀ 'ਚ ਹੋ ਸਕਦਾ ਹੈ, ਤੇ ਮੈਂ ਤੇਰਾ ਪੁੱਤਰ ਇੱਕ ਹੋ ਕੇ ਦੋ ਥਾਵਾਂ ਤੇ ਕਿਉਂ ਨਹੀਂ ਹੋ ਸਕਦਾ? ਤੂੰ ਭਰੋਸਾ ਕਰੀਂ, ਮੈਂ ਮਾਂ ਗੁਜਰੀ ਦੇ ਕੋਲ ਵੀ ਰਹਾਂਗਾ, ਮੈਂ ਤੇਰੇ ਕੋਲੋਂ ਵੀ ਦੂਰ ਨਹੀਂ ਜਾਵਾਂਗਾ। ਤੂੰ ਸਵੇਰੇ ਉੱਠਿਆ ਕਰੀਂ, ਜਪਜੀ ਦੀ ਬਾਣੀ ਦਾ ਪਾਠ ਕਰਕੇ ਬੱਚੇ ਖੇਡਣ ਆਇਆ ਕਰਨਗੇ ਨਾ, ਉਹਨਾਂ ਨੂੰ ਅੱਜ ਦੀ ਤਰ੍ਹਾਂ ਹੀ ਹਮੇਸ਼ਾ ਲੰਗਰ ਬਣਾ ਕੇ ਛਕਾਇਆ ਕਰੀਂ। ਮੈਂ ਪੰਗਤ ਵਿੱਚ ਧਿਆਨ ਨਾਲ ਦੇਖੀਂ, ਮੈਂ ਉੱਥੇ ਦਰਸ਼ਨ ਦਿਆ ਕਰਾਂਗਾ। ਜਿਨ੍ਹਾਂ ਨੂੰ ਤੂੰ ਲੰਗਰ ਛਕਾਇਆ ਕਰੇਂਗੀ ਨਾ, ਉਹਨਾਂ ਨੂੰ ਧਿਆਨ ਨਾਲ ਦੇਖੇਂਗੀ, ਉਹਨਾਂ ਵਿੱਚ ਮੈਂ ਆਪ ਹੀ ਬਿਰਾਜਮਾਨ ਹੋਇਆ ਕਰਾਂਗਾ। ਔਰ ਗੁਰਮੁਖੋ ਹੁੰਦਾ ਹੈ, ਅੱਜ ਵੀ ਇਹ ਸੰਗਤਾਂ ਭਰੋਸਾ ਕਰਦੀਆਂ ਨੇ ਕਿ ਗੁਰੂ ਗੋਬਿੰਦ ਰਾਏ ਸਾਹਿਬ ਅੱਜ ਵੀ ਸੰਗਤਾਂ ਨੂੰ ਪੰਗਤਾਂ ਵਿੱਚ ਬੈਠ ਕੇ ਸਿੱਖ ਰੂਪ ਦੇ ਵਿੱਚ ਦਰਸ਼ਨ ਦਿੰਦੇ ਨੇ, ਸੰਗਤ ਰੂਪ ਦਰਸ਼ਨ ਦਿੰਦੇ ਨੇ ਸੰਗਤ ਰੂਪ ਦੇ ਵਿੱਚ। ਕਿਉਂ? ਕਿਉਂਕਿ ਗੁਰੂ ਸੰਗਤ ਵਿੱਚ ਬਿਰਾਜਮਾਨ ਹੈ। ਤੋ ਇਸ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੀ ਇਹ ਅੱਜ ਬਚਨ ਕਹੇ ਨੇ। ਉਹ ਪਰਮੇਸ਼ਰ ਦੋਵਾਂ ਥਾਵਾਂ ਤੇ ਹੈ। ਉਹ ਬੋਲਣ ਵਾਲਿਆ ਗੁਰੂ ਬਣ ਕੇ ਉਪਦੇਸ਼ ਦੇ ਰਿਹਾ ਹੈ ਤੇ ਗੁਰੂ ਵਿੱਚ ਵੀ ਪਰਮੇਸ਼ਰ ਹੀ ਬੈਠਾ ਹੈ। ਜਿਹੜੇ ਸਿੱਖ ਬਣ ਕੇ ਸਮਝ ਰਹੇ ਨੇ, ਉਹਨਾਂ ਸਮਝਣ ਵਾਲਿਆਂ ਵਿੱਚ ਵੀ ਉਹ ਪਰਮੇਸ਼ਰ ਹੀ ਬੈਠਾ ਹੈ। ਸਮਝਣ ਵਾਲਾ ਵੀ ਆਪ ਹੀ ਹੈ, ਉਪਦੇਸ਼ ਦੇਣ ਵਾਲਾ ਵੀ ਉਹ ਆਪ ਹੀ ਹੈ। ਆਪ ਉਪਦੇਸ਼ੈ, ਬੋਲੋ ਆਪ ਉਪਦੇਸ਼ੈ, ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਰਚਿਆ ਹੁੰਦਾ ਇੱਕ ਮਿੱਕ ਹੋ ਗਿਆ, ਰਚ ਗਿਆ। ਉਹ ਸਾਰਿਆਂ ਦੇ ਅੰਗ ਸੰਗ ਰਹਿੰਦਾ ਹੈ, ਉਹ ਸਾਰਿਆਂ ਦੇ ਵਿੱਚ ਇੱਕ ਮਿੱਕ ਹੋ ਕੇ ਰਚਿਆ ਹੋਇਆ ਹੈ। ਜਿਵੇਂ ਗੁਰੂ ਪਿੱਛੇ ਆਪਾਂ ਇੱਕ ਬਚਨ ਉਚਾਰਨ ਕੀਤਾ ਸੀ ਨਾ, ਪਾਤਸ਼ਾਹ ਕਹਿੰਦੇ ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਬਿਕਸੈ।
ਖੇਲੇ ਬਿਗਸੈ ਅੰਤਰਜਾਮੀ। ਦੋਹਾਂ ਸਿਰਿਆਂ ਕਾ, ਇੱਧਰ ਦਾ ਵੀ ਉਧਰ ਦਾ ਵੀ, ਦੋਨਾਂ ਸਿਰਿਆਂ ਦਾ ਮਾਲਕ ਉਹ ਵਾਹਿਗੁਰੂ ਪਰਮੇਸ਼ਰ ਆਪ ਹੀ ਹੈ। ਉਸੇ ਤਰ੍ਹਾਂ ਆਪ ਕੀਨੋ ਆਪੇ ਰਚਿਆ ਸਭ ਕੈ ਸਾਥ, ਆਪ ਕੀਨੋ ਆਪਣ ਵਿਸਥਾਰ। ਜਿਹੜਾ ਇਹ ਵਿਸਥਾਰ ਹੁੰਦਾ ਪਸਾਰਾ, ਖਲਾਰਾ, ਜਿਹੜਾ ਇਸ ਸੰਸਾਰ ਦਾ ਖਲਾਰਾ ਉਸ ਵਾਹਿਗੁਰੂ ਨੇ ਖਿਲਾਰਿਆ ਹੋਇਆ ਹੈ, ਇਹ ਜੋ ਪਸਾਰਾ ਹੈ ਇਹ ਸਾਰਾ ਉਸ ਵਾਹਿਗੁਰੂ ਪਰਮੇਸ਼ਰ ਨੇ ਆਪਣਾ ਹੀ ਤੇ ਪਸਾਰਾ ਕੀਤਾ ਹੋਇਆ ਹੈ। ਇਹ ਗੁਰਮੁਖੋ ਇਸ ਸੰਸਾਰ ਵਿੱਚ ਜੋ ਕੁਛ ਵੀ ਇਹ ਪਸਾਰਾ ਹੈ ਉਸ ਵਾਹਿਗੁਰੂ ਪਰਮੇਸ਼ਰ ਤੋਂ ਬਿਨਾਂ ਦੂਜਾ ਕੁਛ ਵੀ ਨਹੀਂ ਹੈ। ਆਪ ਆਪ ਕੀਨੋ ਆਪਣ ਵਿਸਥਾਰ, ਸਭ ਕਛ ਉਸ ਕਾ ਉਹ ਕਰਣੈ ਹਾਰ। ਉਹ ਵਾਹਿਗੁਰੂ ਹੀ ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਸਾਰਾ ਸੰਸਾਰ ਸਭ ਕਛ ਉਸ ਕਾ, ਇਹ ਜੋ ਕੁਛ ਵੀ ਹੈ ਉਸ ਵਾਹਿਗੁਰੂ ਪਰਮੇਸ਼ਰ ਦਾ ਹੀ ਹੈ, ਉਸੇ ਦਾ ਹੀ ਰੂਪ ਹੈ, ਉਸ ਤੋਂ ਬਿਨਾਂ ਗੁਰਮੁਖੋ ਕੁਛ ਵੀ ਨਹੀਂ ਹੈ। ਗੁਰੂ ਨੇ ਸਾਡੇ ਉੱਤੇ ਬਹੁਤ ਵੱਡੀ ਰਹਿਮਤ ਕੀਤੀ ਗੁਰਮੁਖੋ। ਗੁਰੂ ਨੇ ਕਿਤੇ ਵੀ ਇਹ ਗੱਲ ਨਹੀਂ ਕਹੀ ਕਿ ਜਿਹੜਾ ਉਹ ਪਰਮੇਸ਼ਰ ਹੈ ਸਿਰਫ ਮੇਰੇ ਵਿੱਚ ਵਸਦਾ, ਸਿੱਖਾ ਤੇਰੇ ਵਿੱਚ ਨਹੀਂ ਹੈ। ਇਹ ਬਹੁਤ ਵੱਡੀ ਇਮਾਨਦਾਰੀ ਦੀ ਗੱਲ ਹੁੰਦੀ ਹੈ। ਦੁਨੀਆ ਦੇ ਉੱਤੇ ਦੂਸਰਾ ਕੋਈ ਰਹਿਬਰ ਨਹੀਂ ਮਿਲੇਗਾ ਇਦਾਂ ਦਾ। ਗੁਰੂ ਪਾਤਸ਼ਾਹ ਨੇ ਇਹ ਥੋੜਾ ਵੇਖੋ, ਈਸਾਈਅਤ ਹੈ, ਉਹ ਕਹਿੰਦੇ ਨੇ ਈਸਾ ਪਰਮੇਸ਼ਰ ਦਾ ਪੁੱਤਰ ਹੈ। ਇਹ ਕਿਹਾ ਜਾਂਦਾ ਈਸਾ ਪ੍ਰਭੂ ਦਾ ਪੁੱਤਰ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ ਹਰ ਇੱਕ ਹੀ ਉਸ ਵਾਹਿਗੁਰੂ ਪਰਮੇਸ਼ਰ ਦੀ ਅੰਸ਼ ਹੈ। ਅਸੀਂ ਸਾਰੇ ਉਸ ਪਰਮਾਤਮਾ ਦੇ ਪੁੱਤਰ ਹਾਂ। ਏਕ ਪਿਤਾ ਏਕ ਸਕੇ ਹਮ, ਇਹ ਨਹੀਂ ਕਿ ਅਸੀਂ ਹਮ, ਅਸੀਂ ਸਾਰੇ ਹੀ ਉਸ ਵਾਹਿਗੁਰੂ ਦੇ ਪੁੱਤਰ ਹਾਂ, ਉਹ ਸਾਡਾ ਪਿਤਾ ਇੱਕੋ ਹੀ ਹੈ। ਕਿਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਉਹ ਤੇਰੇ ਵਿੱਚ ਵੀ ਸਮਾਇਆ ਹੋਇਆ। ਇਹ ਨਹੀਂ ਕਿਹਾ ਸਿੱਖਾਂ ਪਰਮੇਸ਼ਰ ਇਕੱਲਾ ਗੁਰੂ ਗੋਬਿੰਦ ਸਿੰਘ ਦੇ ਵਿੱਚ ਹੀ ਸਮਾਇਆ ਹੋਇਆ, ਪਰਮੇਸ਼ਰ ਸਿਰਫ ਗੁਰੂ ਅਰਜਨ ਸਾਹਿਬ ਦੇ ਅੰਦਰ ਹੀ ਸਮਾਇਆ ਹੋਇਆ ਨਹੀਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਤੇਰੇ ਵਿੱਚ ਵੀ ਸਮਾਇਆ ਹੋਇਆ ਹੈ, ਤੇਰੇ ਅੰਦਰ ਵੀ ਉਹੀ ਬੈਠਾ ਹੈ। ਇਸ ਕਰਕੇ ਆਪ ਕੀਨੋ ਆਪਣ ਵਿਸਥਾਰ, ਸਭ ਕਛ ਉਸਕਾ ਉਹ ਕਰਨੈ ਹਾਰ। ਇਹ ਸਾਰਾ ਸੰਸਾਰ ਉਸੇ ਦਾ ਹੈ, ਸਾਰੇ ਨੂੰ ਬਣਾਉਣ ਵਾਲਾ ਕੌਣ ਹੈ? ਉਹ ਵਾਹਿਗੁਰੂ ਪਰਮੇਸ਼ਰ ਹੀ ਤਾਂ ਹੈ। ਉਸ ਤੇ ਭਿੰਨ, ਉਸ ਤੇ ਭਿੰਨ ਦਾ ਕੀ ਅਰਥ ਹੈ? ਉਸ ਤੋਂ ਵੱਖਰਾ, ਉਸ ਵਾਹਿਗੁਰੂ ਤੋਂ ਅਲੱਗਾ। ਕਹੋ ਕਿਛ ਹੋਏ, ਕਹੋ ਭਾਈ, ਬੋਲੋ ਭਾਈ ਕਿ ਉਸ ਵਾਹਿਗੁਰੂ ਪਰਮੇਸ਼ਰ ਤੋਂ ਵੱਖਰਾ ਕੁਛ ਹੈ ਸੰਸਾਰ ਤੇ?
ਕੋਈ ਐਸੀ ਚੀਜ਼ ਹੈ ਜਿਸ ਵਿੱਚ ਉਹ ਪਰਮਾਤਮਾ ਵਾਹਿਗੁਰੂ ਨਾ ਬੈਠਾ ਹੋਵੇ? ਉਹ ਤਾਂ ਸਾਰੀਆਂ ਥਾਵਾਂ ਤੇ ਬੈਠਾ ਹੈ। ਉਸ ਤੇ ਭਿੰਨ ਕਹੋ ਕਿਛ ਹੋਏ, ਅਰਥ ਕੀ ਹੈ? ਉਸ ਤੋਂ ਭਿੰਨ ਸੰਸਾਰ ਤੇ ਕੁਛ ਵੀ ਨਹੀਂ ਹੈ, ਉਸ ਤੋਂ ਵੱਖਰਾ ਕੁਛ ਹੋ ਹੀ ਨਹੀਂ ਸਕਦਾ ਗੁਰਮੁਖ। ਜਿਵੇਂ ਇਸ ਸੰਸਾਰ ਦੇ ਵਿੱਚ ਭਾਵੇਂ ਛੋਟੇ ਤਲਾਬ ਦੇ ਵਿੱਚ ਪਾਣੀ ਖੜਾ ਹੈ, ਟੋਏ 'ਚ ਪਾਣੀ ਖੜਾ ਹੈ, ਨਦੀਆਂ 'ਚ ਪਾਣੀ ਵਹਿ ਰਿਹਾ ਹੈ, ਗੁਰਮੁਖੋ ਨਾਲਿਆਂ 'ਚ ਪਾਣੀ ਵਹਿ ਰਿਹਾ ਹੈ, ਪਰ ਉਹ ਹਰ ਇੱਕ ਪਾਣੀ ਦਾ ਸੰਬੰਧ ਸਮੁੰਦਰ ਦੇ ਨਾਲ ਹੈ। ਉਹ ਪਾਣੀ ਸਮੁੰਦਰ ਦੇ ਵਿੱਚੋਂ ਹੀ ਆਇਆ ਹੈ। ਸਮੁੰਦਰ ਵਿੱਚੋਂ ਵਾਸ਼ਪੀਕਰਨ ਹੁੰਦਾ ਹੈ, ਜਵਾਰ ਭਾਟਾ ਆਉਂਦੇ ਨੇ, ਉੱਪਰ ਨੂੰ ਪਾਣੀ ਉੱਡਦਾ ਭਾਫ ਬਣ ਕੇ, ਅਸਮਾਨ 'ਚ ਜਾਂਦਾ, ਮੀਂਹ ਬਣ ਕੇ ਫਿਰ ਥਾਂ ਥਾਂ ਦੇ ਉੱਤੇ ਵਰਸਦਾ, ਨਦੀਆਂ ਨਾਲਿਆਂ ਰਾਹੀਂ ਫਿਰ ਵਾਪਸ ਸਮੁੰਦਰ ਦੇ ਅੰਦਰ ਚਲਾ ਜਾਂਦਾ ਹੈ। ਧਰਤੀ ਦੇ ਉੱਤੇ ਕਿਤੇ ਵੀ ਕੋਈ ਪਾਣੀ ਹੈ, ਅਸਲ ਦੇ ਵਿੱਚ ਉਹ ਸਮੁੰਦਰ ਦੇ ਵਿੱਚੋਂ ਹੀ ਆਇਆ ਹੋਇਆ ਹੈ, ਕਿਉਂਕਿ ਧਰਤੀ ਦੇ ਪਾਣੀ ਦਾ ਸੋਮਾ, ਮੂਲ ਸੋਮਾ ਸਮੁੰਦਰ ਹੀ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਜੋ ਕੁਛ ਵੀ ਸੰਸਾਰ ਉੱਤੇ ਪਸਾਰਾ ਹੈ, ਇਹ ਉਸ ਵਾਹਿਗੁਰੂ ਦੇ ਵਿੱਚੋਂ ਹੀ ਪੈਦਾ ਹੋਇਆ ਹੈ। ਉਸ ਤੇ ਭਿੰਨ ਕਹੋ ਕਿਛ ਹੋਏ, ਦੱਸੋ ਭਾਈ ਉਸ ਵਾਹਿਗੁਰੂ ਤੋਂ ਭਿੰਨ ਵੱਖਰਾ ਕੁਛ ਹੋ ਸਕਦਾ ਹੈ? ਅਰਥ ਕੁਛ ਵੀ ਨਹੀਂ ਹੋ ਸਕਦਾ। ਥਾਨ ਥਨੰਤਰ, ਥਨੰਤਰ ਬਣਿਆ ਹੁੰਦਾ ਥਾਨ ਪਲੱਸ ਅੰਤਰ, ਵੱਖ-ਵੱਖ ਥਾਵਾਂ ਤੇ ਉੱਤੇ, ਥਾਨ ਥਨੰਤਰ ਵੱਖ-ਵੱਖ ਥਾਵਾਂ ਦੇ ਉੱਤੇ ਏਕੈ ਸੋਏ, ਉਹ ਇੱਕ ਪਰਮਾਤਮਾ ਵਾਹਿਗੁਰੂ ਆਪ ਹੀ ਬੈਠਾ ਹੈ। ਆਪਣੇ ਚਲਤ ਆਪ ਕਰਨੈ ਹਾਰ, ਚਲਤ ਹੁੰਦਾ ਉਹਦੇ ਕੌਤਕ, ਉਹਦੇ ਤਮਾਸ਼ੇ, ਇਹ ਸਾਰੇ ਉਸ ਪਰਮਾਤਮਾ ਦੇ ਤਮਾਸ਼ੇ ਹਨ, ਕੌਤਕ ਹਨ। ਆਪ ਕਰਨੈ ਹਾਰ, ਇਹ ਸਾਰੇ ਕੌਤਕ ਤਮਾਸ਼ਿਆਂ ਨੂੰ ਚਲਾਉਣ ਵਾਲਾ, ਕਰਨ ਵਾਲਾ ਉਹ ਵਾਹਿਗੁਰੂ ਹੀ ਹੈ। ਕੌਤਕ ਕਰੈ ਰੰਗ ਅਪਾਰ, ਇਹ ਜਿੰਨੇ ਕੌਤਕ ਨੇ, ਇਹ ਜਿੰਨੇ ਰੰਗ ਨੇ, ਇਹ ਵਾਹਿਗੁਰੂ ਪਰਮੇਸ਼ਰ ਆਪ ਹੀ ਆਪਣੀ ਬੇਅੰਤਤਾ ਦੇ ਵਿੱਚੋਂ ਕਰਦਾ ਹੈ। ਮਨ ਮੈਂ ਆਪ, ਬਹੁਤ ਕੀਮਤੀ ਬਚਨ ਕਿਹਾ, ਸਮਝਣ ਵਾਲਾ ਹੈ। ਮਨ ਮਹਿ ਆਪ, ਮਨ ਆਪਣੇ ਮਾਹੇ, ਦੋ ਬਚਨ ਨੇ। ਪਹਿਲਾਂ ਕੀ ਕਿਹਾ? ਮਨ ਮੈਂ ਆਪ, ਸਾਰਿਆਂ ਦੇ ਮਨ ਵਿੱਚ ਉਹ ਆਪ ਹੀ ਬੈਠਾ ਹੈ। ਅਗਲਾ ਬਚਨ ਕਿਹਾ ਮਨ ਆਪਣੇ ਮਾਹੇ, ਆਪਣੇ ਮਨ ਵਿੱਚ ਸਾਰਿਆਂ ਨੂੰ ਬਿਠਾ ਕੇ ਬੈਠਾ ਹੈ। ਸਾਰਿਆਂ ਦੇ ਮਨਾਂ ਵਿੱਚ ਉਹ ਆਪ ਹੀ ਬੈਠਾ ਹੈ ਤੇ ਫਿਰ ਸਾਰਿਆਂ ਨੂੰ ਆਪਣੇ ਮਨ ਵਿੱਚ ਬਿਠਾ ਕੇ ਬੈਠਾ ਹੈ। ਅਰਥ ਕੀ ਬਣਿਆ? ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਭਾਈ ਸਾਰਿਆਂ ਦੇ ਮਨਾਂ ਵਿੱਚ ਉਹ ਵਾਹਿਗੁਰੂ ਪਰਮੇਸ਼ਰ ਵਸਦਾ ਹੈ ਤੇ ਸਾਰੇ ਉਸ ਵਾਹਿਗੁਰੂ ਪਰਮੇਸ਼ਰ ਦੇ ਮਨ ਵਿੱਚ ਵਸਦੇ ਹਨ।
ਜੇ ਗੁਰਮੁਖੋ ਸਾਡੇ ਅੰਦਰ ਉਹ ਵਾਹਿਗੁਰੂ ਪਰਮੇਸ਼ਰ ਵਸ ਰਿਹਾ ਨਾ, ਤੇ ਅਸੀਂ ਸਾਰੇ ਵੀ ਉਸ ਵਾਹਿਗੁਰੂ ਪਰਮੇਸ਼ਰ ਦੇ ਮਨ ਵਿੱਚ ਵਸ ਰਹੇ ਹਾਂ। ਉਹ ਵੀ ਸਾਨੂੰ ਓਨਾ ਹੀ ਪਿਆਰ ਕਰਦਾ ਹੈ। ਜਿਵੇਂ ਇੱਕ ਬਚਨ ਆਉਂਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ, ਸਤਿਗੁਰੂ ਦਾ ਸਿੱਖਾ ਇਹ ਤਾਂ ਹੋ ਸਕਦਾ ਹੈ ਵੀ ਤੂੰ ਪਰਮੇਸ਼ਰ ਨੂੰ ਭੁੱਲ ਜਾਏਂ, ਇਹ ਤਾਂ ਹੋ ਸਕਦਾ ਹੈ ਵੀ ਬੰਦਿਆ ਤੂੰ ਪਰਮੇਸ਼ਰ ਨੂੰ ਭੁੱਲ ਜਾਏਂ, ਪਰ ਪਰਮੇਸ਼ਰ ਤੈਨੂੰ ਭੁੱਲ ਜਾਏ ਇਹ ਕਦੇ ਨਹੀਂ ਹੋ ਸਕਦਾ। ਇਹ ਗੁਰਮੁਖ ਹੋ ਹੀ ਨਹੀਂ ਸਕਦਾ। ਅਸੀਂ ਭੁੱਲ ਜਾਂਦੇ ਹਾਂ, ਜਿਵੇਂ ਹੋਇਆ ਨਾ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਜ਼ੂਰ ਸਾਹਿਬ ਜਾਓ ਗੁਰਮੁਖੋ, ਗੁਰਦੁਆਰਾ ਸਾਹਿਬ ਪੈਂਦਾ ਸ਼ਿਕਾਰ ਘਾਟ। ਉਹ ਸ਼ਿਕਾਰ ਘਾਟ ਉਹ ਥਾਂ ਹੈ ਜਿੱਥੇ ਪਾਤਸ਼ਾਹ ਨੇ ਮੂਲੇ ਦਾ ਉਧਾਰ ਕੀਤਾ ਸੀ। ਇਤਿਹਾਸਕਾਰ ਕਹਿੰਦੇ ਨੇ ਇਦਾਂ ਖਰਗੋਸ਼ ਅੱਗੇ ਅੱਗੇ ਭੱਜੇ ਤੇ ਗੁਰੂ ਪਾਤਸ਼ਾਹ ਨੇ ਘੋੜਾ ਭਜਾ ਲਿਆ ਪਿੱਛੇ, ਭਜਾਇਆ ਘੋੜਾ, ਅੱਗੇ ਗਏ, ਤੀਰ ਮਾਰਿਆ, ਉਹ ਖਤਮ ਹੋ ਗਿਆ। ਪਾਤਸ਼ਾਹ ਇਦਾਂ ਕੀ ਕੀਤਾ? ਪਾਤਸ਼ਾਹ ਕਹਿਣ ਲੱਗੇ ਸਾਡਾ ਸਿੱਖ ਸੀ, ਅੱਜ ਮੁਕਤ ਹੋ ਗਿਆ। ਪਾਤਸ਼ਾਹ ਕੌਣ ਸੀ? ਕਹਿਣ ਲੱਗੇ ਮੂਲਾ ਸੀ ਭਾਈ। ਗੁਰਮੁਖੋ ਭਾਈ ਮੂਲਾ ਗੁਰੂ ਨਾਨਕ ਸਾਹਿਬ ਦਾ ਸਿੱਖ ਸੀ। ਆਸੇ ਪਾਸੇ ਨਾ ਜਦੋਂ ਕਰਤਾਰਪੁਰ ਪਾਤਸ਼ਾਹ ਨਿਵਾਸ ਕਰਦੇ ਨੇ ਤੇ ਸਤਿਗੁਰਾਂ ਦੇ ਨਾਲ ਆਸੇ ਪਾਸੇ ਪਿੰਡਾਂ ਜਾ ਪ੍ਰਚਾਰ ਕਰਦਿਆਂ ਨਾਲ ਚਲਾ ਜਾਂਦਾ ਸੀ। ਘਰ ਵਾਲੀ ਬੜੀ ਦੁਖੀ ਸੀ। ਨਾਨਕ ਤੇ ਗੁਰੂ ਹੈ, ਸੰਗਤਾਂ ਝੁਕਦੀਆਂ ਨੇ, ਤੁਸੀਂ ਨਾਲ ਨਾਲ ਤੁਰੇ ਫਿਰਦੇ ਹੋ। ਉਹਨੇ ਕਿਹਾ ਮੈਥੋਂ ਦਿੱਤਾ ਨਹੀਂ ਜਾਂਦਾ ਜਵਾਬ। ਕਹਿਣ ਲੱਗੀ ਤੁਸੀਂ ਨਾ ਜਾਇਓ, ਮੈਂ ਆਪੇ ਮਨਾ ਕਰ ਦਿਆਂਗੀ। ਉਹ ਜਦੋਂ ਆਏ ਮਨਾ ਕੀਤਾ ਨਾਨਕ ਤੇ ਇਹ ਮੂਲਾ ਨਹੀਂ ਜੀ ਘਰ ਨਹੀਂ ਆ ਉਹ ਤਾਂ। ਬਾਬੇ ਨੇ ਕਿਹਾ ਠੀਕ ਹੈ ਭਾਈ, ਜੇ ਨਹੀਂ ਹੈ ਤੇ ਨਹੀਂ ਹੈ। ਗੁਰਮੁਖੋ ਪਿੱਛੇ ਲੁਕਿਆ ਬੈਠਾ ਸੀ, ਸੱਪ ਨਿਕਲਿਆ, ਡੰਗ ਮਾਰਿਆ ਤੇ ਮੂਲਾ ਖਤਮ ਹੋ ਗਿਆ। ਮੌਤ ਤਾਂ ਲਿਖੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਅੰਤਮ ਸਮੇਂ ਸਿੱਖ ਨੂੰ ਦਰਸ਼ਨ ਦੇਣ ਵਾਸਤੇ ਆਏ ਸੀ, ਖੁਦ ਹੀ ਲੁੱਕ ਕੇ ਬਹਿ ਗਿਆ ਨਾ, ਖੁਦ ਹੀ ਲੁੱਕ ਕੇ ਬਹਿ ਗਿਆ। ਘਰ ਵਾਲੀ ਭੱਜੀ, ਪਾਤਸ਼ਾਹ ਡੰਗ ਮਰ ਮਾਰ ਗਿਆ, ਸੱਪ ਉੱਤੇ ਮਰ ਗਿਆ। ਪਾਤਸ਼ਾਹ ਕਹਿਣ ਲੱਗੇ ਅੰਤਮ ਸਮਾਂ ਨੇੜੇ ਸੀ, ਤਾਂ ਹੀ ਤੇ ਦਰਸ਼ਨ ਦੇਣ ਵਾਸਤੇ ਆਈ ਸੀ ਉਹਨੂੰ। ਸਤਿਗੁਰੂ ਤੁਹਾਡਾ ਸਿੱਖ ਹੈ। ਪਾਤਸ਼ਾਹ ਕਹਿੰਦੇ ਮੁਕਤ ਤਾਂ ਹੋ ਜਾਏਗਾ, ਪਰ ਜਿਹੜਾ ਆ ਝੂਠ ਬੋਲਿਆ ਨਾ ਇਹਦੀ ਸਜ਼ਾ ਤੇ ਮਿਲੇਗੀ, ਅਸੀਂ ਆਪਣੇ ਆਪ ਤਾਰ ਲਵਾਂਗੇ। ਔਰ ਹੋਇਆ ਗੁਰਮੁਖੋ, ਦਸਵੇਂ ਜਾਮੇ 'ਚ ਜਾ ਕੇ ਹਜੂਰ ਸਾਹਿਬ ਦੀ ਧਰਤੀ ਖਰਗੋਸ਼ ਬਣਿਆ ਬੈਠਾ ਸੀ। ਪਾਤਸ਼ਾਹ ਨੇ ਤੀਰ ਮਾਰ ਕੇ ਮੁਕਤੀ ਦਿੱਤੀ ਉਹਨੂੰ। ਸਿੱਖ ਕਹਿਣ ਲੱਗੇ ਪਾਤਸ਼ਾਹ ਐਸੇ ਕੌਤਕ ਵੀ ਰਚਦੇ ਹੋ? ਪਾਤਸ਼ਾਹ ਕਹਿਣ ਲੱਗੇ ਭਾਈ ਸਿੱਖੋ, ਸਿੱਖ ਸਾਨੂੰ ਭੁੱਲ ਜਾਏ ਤੇ ਭੁੱਲ ਜਾਏ, ਪਰ ਅਸੀਂ ਸਿੱਖ ਨੂੰ ਨਹੀਂ ਭੁੱਲ ਸਕਦੇ।
ਸਿੱਖ ਕਹਿ ਦੇਵੇ, ਸਿੱਖ ਕਹਿ ਦੇਵੇ ਤੂੰ ਮੇਰਾ ਗੁਰੂ ਨਹੀਂ, ਪਰ ਅਸੀਂ ਕਦੇ ਨਹੀਂ ਕਹਿੰਦੇ ਵੀ ਤੂੰ ਸਾਡਾ ਸਿੱਖ ਨਹੀਂ। ਅਸੀਂ ਤੇ ਸਦਾ ਕਹਿੰਦੇ ਆ ਤੁਸੀਂ ਮੇਰੇ ਹੋ, ਤੁਸੀਂ ਮੇਰੇ ਹੋ। ਸੱਚ ਹੈ ਗੁਰਮੁਖੋ। ਸਿੱਖ ਇੱਕ ਵਾਰ ਜੁੜ ਜਾਏ ਗੁਰੂ ਦੇ ਨਾਲ, ਚੇਤਾ ਰੱਖੋ ਜੇ ਗੁਰੂ ਦਸਾਂ ਜਾਮਿਆਂ ਤੋਂ ਬਾਅਦ ਵੀ ਆਪਣੇ ਸਿੱਖ ਦਾ ਉਧਾਰ ਕਰ ਦਿੰਦੇ ਆ। ਗੁਰੂ ਤੇ ਇੰਨਾ ਪਿਆਰ ਕਰਦੇ ਆ ਸਿੱਖ ਨੂੰ। ਇਸ ਕਰਕੇ ਸਿੱਖ ਦੇ ਮਨ ਵਿੱਚੋਂ ਗੁਰੂ ਦੂਰ ਹੋਵੇ ਤਾਂ ਹੋਵੇ, ਗੁਰੂ ਦੇ ਮਨ ਵਿੱਚੋਂ ਸਿੱਖ ਕਦੇ ਵੀ ਦੂਰ ਨਹੀਂ ਹੁੰਦਾ ਹੈ। ਇਹੀ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿ ਰਹੇ ਨੇ। ਮਨ ਮੈਂ ਆਪ, ਉਹ ਸਾਰਿਆਂ ਦੇ ਮਨਾਂ ਦੇ ਵਿੱਚ, ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਵਸਦਾ ਹੈ। ਮਨ ਆਪਣੇ ਮਾਹੇ, ਤੇ ਸਾਰਿਆਂ ਨੂੰ ਆਪਣੇ ਮਨ ਵਿੱਚ ਵਸਾ ਕੇ ਬੈਠਾ ਹੈ, ਸਾਰੇ ਹੀ ਉਹਦੇ ਮਨ ਵਿੱਚ ਵਸਦੇ ਹਨ। ਨਾਨਕ, ਅਖੀਰ ਤੇ ਕਿਹਾ, ਨਾਨਕ ਕੀਮਤ ਕਹਿਣ ਨਾ ਜਾਏ। ਹੇ ਨਾਨਕ, ਉਸ ਵਾਹਿਗੁਰੂ ਪਰਮੇਸ਼ਰ ਦੀ ਕੀਮਤ ਨਹੀਂ ਕਹੀ ਜਾ ਸਕਦੀ, ਉਸ ਵਾਹਿਗੁਰੂ ਪਰਮੇਸ਼ਰ ਦੀ ਮੁੱਲ ਨਹੀਂ ਪਾਇਆ ਜਾ ਸਕਦਾ। ਉਸ ਵਾਹਿਗੁਰੂ ਦਾ ਅਰਥ ਕੀ ਬਣਿਆ? ਵੀ ਉਹ ਕਿਸੇ ਕੀਮਤ ਦੇ ਬਦਲੇ ਮਿਲ ਜਾਂਦਾ ਹੈ। ਇਹੀ ਅਰਥ ਹੈ ਗੁਰਮੁਖ ਦਾ। ਉਹ ਉਹ ਕੇਵਲ ਉਹ ਵਾਹਿਗੁਰੂ ਪਰਮੇਸ਼ਰ ਕਾਹਦੇ ਬਦਲੇ ਮਿਲਦਾ? ਦੁਨੀਆ ਦੇ ਲੋਕਾਂ ਨੇ ਪੁੱਛਿਆ ਸੀ ਭਗਤ ਕਬੀਰ ਸਾਹਿਬ ਨੂੰ, ਔਰ ਸੱਚ ਹੈ ਗੁਰਮੁਖ। ਅੱਜ ਦੁਨੀਆ ਨਾ, ਜਿਹੜਾ ਅੱਜ ਦਾ ਮਨੁੱਖ ਹੈ, ਕਰਕੇ ਆਪਾਂ ਕਰੀਏ ਸਮਾਪਤੀ ਦੋ ਮਿੰਟਾਂ ਦੇ ਵਿੱਚ। ਆ ਸਮਝੋ ਜੇ, ਕੀਮਤ ਕਹਿਣ ਨਾ ਜਾਏ, ਉਹਦੀ ਕੀਮਤ ਨਹੀਂ ਕਹੀ ਜਾ ਸਕਦੀ, ਉਹਦਾ ਮੁੱਲ ਨਹੀਂ ਕਿਹਾ ਜਾ ਸਕਦਾ, ਕਿਸ ਮੁੱਲ ਦੇ ਵਿੱਚ ਮਿਲਦਾ ਹੈ। ਅੱਜ ਦਾ ਮਨੁੱਖ ਆਪਣੇ ਕਰਮਾਂ ਦੀ ਥਾਂ ਉੱਤੇ ਆਪਣੀ ਤਾਕਤ ਦੇ ਨਾਲ ਰੱਬ ਨੂੰ ਪਾਉਣਾ ਚਾਹੁੰਦਾ ਹੈ। ਤਾਕਤ ਦਾ ਕੀ ਅਰਥ ਹੈ? ਵੀ ਪੈਸੇ ਦੀ ਤਾਕਤ ਨਾਲ ਪਾ ਲਵਾਂ, ਪੈਸੇ ਦੀ ਤਾਕਤ ਨਾਲ ਪਰਮੇਸ਼ਰ ਨੂੰ ਪਾ ਲਵਾਂ, ਖੁਸ਼ ਕਰ ਲਵਾਂ। ਨਹੀਂ ਨਹੀਂ, ਇਹ ਪੈਸੇ ਨਾਲ ਤੇ ਮਿਲਦਾ ਹੀ ਨਹੀਂ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਪੁੱਛਿਆ ਸੀ, ਹੇ ਕਬੀਰ, ਤੂੰ ਰੱਬ ਨੂੰ ਕਿਵੇਂ ਪਾਇਆ? ਉਹ ਕਹਿਣ ਲੱਗੇ, ਸਿਉਣੇ ਬਦਲੇ ਨਹੀਂ ਮਿਲਦਾ, ਢੇਰਾਂ ਮਾਇਆ ਦੇ ਬਦਲੇ ਤੇ ਮਿਲਦਾ ਹੀ ਨਹੀਂ। ਕਾਦ ਤੂੰ ਕਿਵੇਂ ਲਿਆ? ਮਨ ਦਿੱਤਾ ਤੇ ਪਰਮੇਸ਼ਰ ਮਿਲ ਗਿਆ। ਉਹਨੂੰ ਮਨ ਦੇ ਦਈਏ ਤੇ ਉਹ ਆਪਣਾ ਬਣ ਜਾਂਦਾ ਹੈ। ਬਸ ਇੰਨੀ ਗੱਲ ਹੈ ਗੁਰਮੁਖ। ਇਸ ਕਰਕੇ ਗੁਰੂ ਦੇ ਦਰ ਦੇ ਉੱਤੇ ਨਾ ਇਦਾਂ ਕਦੇ ਵੀ ਨਾ ਕਰੀਏ, ਮੈਂ ਇੰਨੇ ਪੈਸੇ ਖਰਚ ਕਰ ਦਿੱਤੇ, ਇੰਨਾ ਕੁਛ ਕਰ ਦਿੱਤਾ, ਬਿਲਕੁਲ ਨਹੀਂ। ਉਹ ਗੁਰਮੁਖੋ ਵੇਖੋ, ਜਦੋਂ ਅਸੀਂ ਕੁਛ ਭੇਟ ਕਰਦੇ ਹਾਂ ਨਾ ਗੁਰੂ ਦਰ ਦੇ ਉੱਤੇ, ਇੱਕ ਸ਼ਬਦ ਵਰਤਿਆ ਜਾਂਦਾ ਪ੍ਰੇਮ ਭੇਟਾ। ਇੱਕ ਸ਼ਬਦ ਹੈ ਪ੍ਰੇਮ ਭੇਟਾ, ਇਹਦਾ ਅਰਥ ਕੀ ਬਣਦਾ?
ਪ੍ਰੇਮ ਹੈ ਤੇ ਭੇਟਾ ਹੈ, ਜੇ ਪ੍ਰੇਮ ਨਹੀਂ ਹੈ ਤੇ ਫਿਰ ਕੋਈ ਭੇਟਾ ਨਹੀਂ ਹੈ। ਇਹਦਾ ਅਰਥ ਹੀ ਬਣੇਗਾ, ਜੇ ਸਿੱਖ ਦੇ ਮਨ ਵਿੱਚ ਪ੍ਰੇਮ ਹੈ ਉਹਦੀ ਭੇਟਾ ਵੀ ਸਵੀਕਾਰ ਹੈ, ਜੇ ਪ੍ਰੇਮ ਹੀ ਨਹੀਂ ਹੈ ਫਿਰ ਕੋਈ ਭੇਟਾ ਸਵੀਕਾਰ ਨਹੀਂ ਗੁਰਮੁਖੋ। ਇਸ ਕਰਕੇ ਜੇ ਚਾਹੁੰਦੇ ਆ ਸਾਡੀਆਂ ਭੇਟਾਵਾਂ ਗੁਰੂ ਦਰ ਤੇ ਪ੍ਰਵਾਨ ਹੋਣ ਤੇ ਪਹਿਲਾਂ ਗੁਰੂ ਨਾਲ ਪ੍ਰੇਮ ਪਾਈਏ। ਆਇਆ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਰ ਦੇ ਉੱਤੇ, ਉਹ ਸੁੱਖ ਮੰਗ ਲਈ ਸੀ ਇੱਕ ਨੇ, ਸੌ ਮੋਹਰਾਂ ਲੈ ਕੇ ਆਇਆ। ਪਾਤਸ਼ਾਹ ਕਹਿੰਦੇ ਭਾਈ ਕੋਈ ਪ੍ਰਵਾਨ ਨਹੀਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਪਾਤਸ਼ਾਹ ਮੈਂ ਸੁੱਖ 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 ਸੁੱਖੀ ਸੀ ਪਾਤਸ਼ਾਹ। ਪਾਤਸ਼ਾਹ ਕਹਿਣ ਲੱਗੇ ਭਾਈ ਸੁੱਖ ਸੁੱਖੀ ਸੀ ਤੇਰੀ ਪੂਰੀ ਕਰਤੀ, ਪਰ ਭੇਟਾ ਉਹਨੂੰ ਦੇ ਜਿਹਨੂੰ ਆਪਣਾ ਗੁਰੂ ਮੰਨਦਾ। ਕਹਿੰਦਾ ਜੀ ਨਿਗਾਹੇ ਵਾਲੇ ਪੀਰ ਨੂੰ ਮੰਨਦਾ ਮੈਂ ਤਾਂ। ਪਾਤਸ਼ਾਹ ਉੱਥੋਂ ਮੰਗਣੀ ਸੀ ਪੂਰੀ ਹੋਈ, ਤੁਹਾਡੇ ਦਰ ਤੇ ਸੁੱਖ ਲਈ। ਪਾਤਸ਼ਾਹ ਕਹਿੰਦੇ ਕੋਈ ਸੜਕ ਤੇ ਲੰਘਿਆ ਜਾ ਰਿਹਾ ਸੀ, ਤੁਰਿਆ ਜਾ ਰਿਹਾ ਸੀ, ਖੇਤ ਦੇ ਵਿੱਚ ਪਸ਼ੂ ਫਿਰਦੇ ਦੇਖੇ, ਤੁਰੇ ਜਾਂਦੇ ਨੇ, ਸੋਚਿਆ ਮਣਾ ਕਿਸੇ ਨੇ ਫਸਲ ਬੀਜੀ ਹੋਈ ਹੈ, ਉਹਦੀ ਫਸਲ ਉਜੜ ਰਹੀ ਹੈ, ਕਿਉਂ ਨਾ ਮੈਂ ਬਾਹਰ ਕੱਢ ਦਿਆਂ। ਤੁਰੇ ਜਾਂਦੇ ਰਾਹੀ ਨੇ ਕਿਸਾਨ ਦੇ ਉਜੜਦੀ ਹੋਈ ਫਸਲ ਨੂੰ ਦੇਖ ਕੇ ਉਹਦੇ ਖੇਤ ਵਿੱਚੋਂ ਪਸ਼ੂ ਬਾਹਰ ਕੱਢ ਦਿੱਤੇ, ਉਹਦੀ ਫਸਲ ਤਾਂ ਬਚਾ ਲਈ, ਪਰ ਇਹਦਾ ਅਰਥ ਇਹ ਨਹੀਂ ਤੁਰਿਆ ਜਾਂਦਾ ਖੇਤ ਦਾ ਮਾਲਕ ਬਣ ਗਿਆ। ਤੇਰੀ ਜ਼ਿੰਦਗੀ 'ਚ ਦੁੱਖ ਆਏ।